ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਚਾਰ ਦਿਨਾਂ ਦੇ ਮੌਸਮ ਦੀ, ਯਾਨੀ ਕਿ ਮੁੱਖ ਤੌਰ ਤੇ ਸੱਤ ਤਰੀਕ ਤੋਂ ਲੈ ਕੇ ਗਿਆਰਾਂ ਜੁਲਾਈ ਦੇ ਵਿਚਕਾਰ ਜੋ ਮੀਂਹ ਦਰਜ ਹੋਣੇ ਆ, ਉਹਦੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦੇਣੀ ਹੈ। ਸੋ ਇਸ ਵੇਲੇ ਦੀਆਂ ਜੇਕਰ ਤਾਜ਼ਾ ਸੈਟਲਾਈਟ ਤਸਵੀਰਾਂ, ਲਾਈਵ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਬੱਦਲ ਨਹੀਂ ਹੈ, ਮੌਸਮ ਲਗਭਗ ਸਾਫ਼ ਹੀ ਬਣਿਆ ਹੋਇਆ। ਧੁੱਪ ਵੀ ਅੱਜ ਬਹੁਤੇ ਖੇਤਰਾਂ ਦੇ ਵਿੱਚ ਲੱਗੀ। ਹਾਲਾਂਕਿ ਸਵੇਰ ਵੇਲੇ ਮਾਝਾ, ਦੁਆਬਾ ਤੇ ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ ਬੱਦਲ ਪਹੁੰਚੇ ਸੀ। ਕੁਝ ਖੇਤਰਾਂ ਦੇ ਵਿੱਚ ਅਤੀ ਭਾਰੀ ਮੀਂਹ ਦਰਜ ਹੋਏ, ਯਾਨੀ ਕਿ ਹੈਵੀ ਰੇਨ ਕੁਝ ਖੇਤਰਾਂ ਦੇ ਵਿੱਚ ਹੋਈ ਤੇ ਕੁਝ ਖੇਤਰਾਂ ਦੇ ਵਿੱਚ ਹਲਕੇ ਜਿਹੇ ਛਰਾਟੇ ਲੰਘਦਾ ਹੋਇਆ ਬੱਦਲ ਅੱਗੇ ਲੰਘ ਗਿਆ ਸੀ। ਸੋ ਆਉਂਦੀ ਜਿਹੜੀ ਰਾਤ ਹੈ, ਅੱਜ ਰਾਤ ਵੀ ਕੁਝ ਖੇਤਰਾਂ ਦੇ ਵਿੱਚ ਜਿਹੜੇ ਛਰਾਟੇ ਲੱਗਣ ਦੀ ਉਮੀਦ ਹੈ। ਹਾਲਾਂਕਿ ਕੱਲ੍ਹ ਤੜਕੇ ਸਵੇਰੇ ਮੁੜ ਤੋਂ ਮੀਂਹ ਦੇ ਆਸਾਰ ਬਣਦੇ ਪਏ ਨੇ ਪੰਜਾਬ ਦੇ ਵਿੱਚ। ਕਾਰਨ ਹੈ ਇੱਕ ਤਾਂ ਵੈਸਟਰਨ ਡਿਸਟਰਬੈਂਸ, ਯਾਨੀ ਕਿ ਪੱਛਮੀ ਸਿਸਟਮ ਸਰਗਰਮ ਹੈ ਖਾਸ ਕਰ ਉੱਤਰ ਭਾਰਤ ਦੇ ਵਿੱਚ, ਅਤੇ ਦੂਜੇ ਪਾਸੇ ਮੌਨਸੂਨ ਵੀ ਸਰਗਰਮ ਹੋ ਚੁੱਕਿਆ। ਪੰਜਾਬ ਨਾਲ ਲੱਗਦੇ ਸੂਬਿਆਂ ਦੇ ਵਿੱਚ ਔਰ ਉੱਤਰਾਖੰਡ, ਹਿਮਾਚਲ, ਯਾਨੀ ਕਿ ਪਹਾੜਾਂ ਦੇ ਵਿੱਚ ਲਗਾਤਾਰ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਬੱਦਲ ਫਟਣ ਦੀਆਂ। ਮੰਡੀ ਜ਼ਿਲ੍ਹੇ ਦੇ ਵਿੱਚ ਔਰ ਚੰਬਾ ਜ਼ਿਲ੍ਹੇ ਦੇ ਵਿੱਚ, ਸ਼ਿਮਲਾ, ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ ਪਿਛਲੇ ਚੌਵੀ ਘੰਟਿਆਂ ਦੇ ਦਰਮਿਆਨ। ਹੋਰ ਵੀ ਸਾਹਮਣੇ ਆ ਸਕਦੀਆਂ ਨੇ ਅਗਲੇ ਦੋ ਤਿੰਨ ਦਿਨਾਂ ਦੇ ਦਰਮਿਆਨ। ਅਤੀ ਭਾਰੀ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋ ਸਕਦੇ ਨੇ, ਖਾਸ ਕਰ ਪਹਾੜਾਂ ਤੋਂ ਉਚਲੇ ਇਲਾਕਿਆਂ ਦੇ ਵਿੱਚ। ਅਤੇ ਥੱਲੇ ਉਤਰਦੇ ਹੋਏ ਜਿਵੇਂ ਜਿਹੜੇ ਖੱਡਾਂ ਨਾਲੇ ਚੱਲ ਰਹੇ ਨੇ, ਉਹਨਾਂ ਦੇ ਵਿੱਚ ਕਾਫੀ ਪਾਣੀ ਇਸ ਵੇਲੇ ਆ ਚੁੱਕਾ ਹੈ। ਇਸ ਲਈ ਅਲਰਟ ਪ੍ਰਸ਼ਾਸਨ ਵੱਲੋਂ ਇਹਨਾਂ ਖੇਤਰਾਂ ਦੇ ਵਿੱਚ ਕੀਤੇ ਗਏ ਨੇ। ਸੋ ਪਹਾੜਾਂ ਦੇ ਨਾਲ ਲੱਗਦੇ ਜਿਹੜੇ ਪੰਜਾਬ ਦੇ ਜ਼ਿਲ੍ਹੇ ਆ, ਹੁਸ਼ਿਆਰਪੁਰ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਨਵਾਂ ਸ਼ਹਿਰ, ਇਹਨਾਂ ਖੇਤਰਾਂ ਦੇ ਵਿੱਚ ਅਗਲੇ ਚੌਵੀ ਘੰਟਿਆਂ ਦੇ ਵਿੱਚ ਜਾਂ ਕਹਿ ਲਈਏ ਅਗਲੇ ਅਠਤਾਲੀ ਘੰਟਿਆਂ ਦੇ ਵਿੱਚ ਅਤੀ ਭਾਰੀ ਮੀਂਹ ਦਰਜ ਹੋਣ ਦੀ ਉਮੀਦ ਹੈ। ਸੋ ਇਹਨਾਂ ਦੇ ਨਾਲ ਲੱਗਦੇ ਜਿਹੜੇ ਖੇਤਰ ਹੈ, ਭਾਵੇਂ ਉਹ ਜਲੰਧਰ, ਕਪੂਰਥਲਾ, ਇੱਧਰ ਚੰਡੀਗੜ੍ਹ, ਮੋਹਾਲੀ, ਰੋਪੜ, ਡੇਰਾਬੱਸੀ ਔਰ ਉੱਧਰਲੇ ਪਾਸੇ ਆਪਾਂ ਜਾਂਦੇ ਹਾਂ ਉੱਤਰ ਵਾਲੇ ਪਾਸੇ ਅਤੇ ਗੁਰਦਾਸਪੁਰ ਜ਼ਿਲ੍ਹਾ, ਪਠਾਨਕੋਟ ਜ਼ਿਲ੍ਹਾ, ਇਹਨਾਂ ਖੇਤਰਾਂ ਦੇ ਵਿੱਚ ਵੀ ਭਾਰੀ ਮੀਂਹ ਦਰਜ ਹੋਣ ਦੀ ਉਮੀਦ ਹੈਗੀ ਆ ਆਉਂਦੇ ਤਿੰਨ ਚਾਰ ਦਿਨਾਂ ਦੇ ਵਿੱਚ। ਅਤੇ ਨਾਲ ਲੱਗਦੇ ਮਾਲਵੇ ਦੇ, ਪੂਰਬੀ ਮਾਲਵੇ ਤੋਂ ਲੈ ਕੇ ਕੇਂਦਰੀ ਮਾਲਵੇ ਤੱਕ ਭਾਰੀ ਮੀਂਹ ਦਰਜ ਹੋਣ ਦੀ ਉਮੀਦ ਹੈ। ਇਸ ਤੋਂ ਇਲਾਵਾ ਜਿਹੜੇ ਜ਼ਿਲ੍ਹੇ ਬਚਦੇ ਨੇ, ਉਹਨਾਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ ਲੱਗਣ ਦੀ ਉਮੀਦ ਹੈ ਅਗਲੇ ਬਹੱਤਰ ਘੰਟੇ ਜਾਂ ਫਿਰ ਕਹਿ ਲਈਏ ਅਗਲੇ ਤਿੰਨ ਚਾਰ ਦਿਨਾਂ ਦੇ ਦਰਮਿਆਨ। ਟੈਂਪਰੇਚਰ ਦੇ ਵਿੱਚ ਵੀ ਵੱਡੀ ਗਿਰਾਵਟ ਜਿਹੜੀ ਆ ਸੰਭਵ ਹੋਈ ਆ, ਕਿਉਂਕਿ ਪਿੱਛੇ ਜਿਹੜੇ ਮੀਂਹ ਦਰਜ ਹੋਏ ਨੇ ਕੱਲ੍ਹ ਅਤੇ ਅੱਜ ਤੜਕੇ ਸਵੇਰੇ, ਉਹਦੇ ਵਿੱਚ ਉਹਦੇ ਸਦਕਾ ਟੈਂਪਰੇਚਰ ਜਿੱਥੇ ਹੁੰਮਸ ਬਣੀ ਹੋਈ ਸੀ, ਗਰਮੀ ਬਣੀ ਹੋਈ ਸੀ, ਉੱਥੇ ਕੁਛ ਰਾਹਤ ਜਿੱਥੇ ਕਿਤੇ ਮੀਂਹ ਦਰਜ ਹੋਏ ਨੇ ਉੱਥੇ ਮਿਲੀ ਹੈ, ਕਿਉਂਕਿ ਅੱਜ ਮੌਸਮ ਕਾਫੀ ਠੰਡਾ ਹੋ ਗਿਆ ਸੀ ਸਵੇਰੇ, ਜਿਹਦੇ ਨਾਲ ਗਰਮੀ ਤੋਂ ਰਾਹਤ ਅੱਜ ਲੋਕਾਂ ਨੂੰ ਮਿਲੀ ਹੈ। ਜੇਕਰ ਆਪਾਂ ਤਾਜ਼ਾ ਅਪਡੇਟ ਦੇਖਦੇ ਹਾਂ ਮੌਸਮ ਵਿਭਾਗ ਦੀ ਜੀ, ਅੱਜ, ਕੱਲ੍ਹ ਅਤੇ ਪਰਸੋਂ ਯਾਨੀ ਕਿ ਅੱਠ ਜੁਲਾਈ ਤੱਕ ਮੌਸਮ ਵਿਭਾਗ ਨੇ ਔਰੇਂਜ ਅਲਰਟ ਜਾਰੀ ਕੀਤੇ ਹੋਏ ਨੇ। ਭਾਰੀ ਤੋਂ ਅਤੀ ਭਾਰੀ ਮੀਂਹ, ਯਾਨੀ ਕਿ heavy rain to very heavy rain isolated place, ਯਾਨੀ ਕਿ ਕੁਝ ਖੇਤਰਾਂ ਦੇ ਵਿੱਚ, ਕੁਝ ਜ਼ਿਲ੍ਹਿਆਂ ਦੇ ਵਿੱਚ ਅਤੀ ਭਾਰੀ ਮੀਂਹ ਦਰਜ ਹੋਣਗੇ ਅਤੇ ਕੁਝ ਖੇਤਰਾਂ ਦੇ ਵਿੱਚ ਭਾਰੀ ਅਤੇ ਕੁਝ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ ਲੱਗਣਗੇ। ਸੋ ਇਹ ਅਲਰਟ ਹੈਗੇ ਆ ਜਿਹੜੇ ਇਹ ਦਸ ਤਰੀਕ ਤੱਕ ਨੇ ਜੀ, ਦਸ ਗਿਆਰਾਂ ਤਰੀਕ ਤੱਕ ਇਹ ਕੰਮ ਚੱਲਦਾ ਰਹਿਣਾ। ਮਾਨਸੂਨ ਤੇ ਪੱਛਮੀ ਸਿਸਟਮ ਸਰਗਰਮ ਹੈ ਅਤੇ ਅਗਲੇ ਚਾਰ ਪੰਜ ਦਿਨਾਂ ਤੱਕ ਭਾਰੀ ਮੀਂਹ ਦਰਜ ਹੋਣ ਦੀ ਪੂਰੀ ਪੂਰੀ ਸੰਭਾਵਨਾ ਅਤੇ ਉਮੀਦ ਬਣ ਚੁੱਕੀ ਆ ਪੰਜਾਬ ਦੇ ਬਹੁਤੀਆਂ ਥਾਵਾਂ ਦੇ ਉੱਤੇ। ਜਿੱਥੇ ਕਿਤੇ ਮੀਂਹ ਨਹੀਂ ਪਹੁੰਚੇ, ਉੱਥੇ ਪਹੁੰਚਣਗੇ ਅਗਲੇ ਤਿੰਨ ਚਾਰ ਦਿਨਾਂ ਦੇ ਵਿਚਕਾਰ। ਧੰਨਵਾਦ।